ਮੇਰਾ ਨਾਮ ਸਰਮ ਸਿੰਘ ਸ਼ਾਮਣ ਵਾਲਮੀ ਕੀ ਤੀਰਥ ਐਕਸ਼ਨ ਕਮੇਟੀ ਤੋਂ ਪੰਜਾਬ ਵਰਦਾਨ ਉਹ ਜੋ ਕਿ ਪਿੰਡ ਦੇ ਤੱਕੇ ਪੀ ਲੋਵਾਲਦਾ ਜਿਹੜਾ ਲੈਰੇ ਆ ਉਹ ਦੱਚਾ ਜਾ ਰਿਆ ਵਾ ਕਿ ਪਿੰਡ ਵਿੱਚ ਕਦੇ ਦੋ ਧਰੇ ਬੰਦੀਆਂ ਦੀ ਲੜਾਈ ਹੋਈ ਇਹ ਤੀਸਰਾ ਬੰਦਾ ਜਿਹਨੂੰ ਪੁਲਿਸ ਨੇ ਜਿਹੜਾ ਲੋਕੋ ਕੀ ਜਿਹੜਾ ਐਸਟੀਯੂ ਨੇ ਚੁੱਕ ਲਿਆੰਦਾ ਵਾ ਉਹ ਬੰਦੇ ਦਾ ਇਸ ਲੜਾਈ ਦੇ ਨਾਲ ਕੋਈ ਵੀ ਰੋਲ ਨਹੀਂ ਉਹ ਥਾਣੇ ਦੇ ਵਿੱਚ ਲਿਉਣ ਨਾਲ ਇੱਕ ਦੋ ਤੇ ਝੂਠੀ ਐਫਆਰ ਕੀਤੀ ਗਈ ਆ ਔਰ ਦੂਸਰੇ ਪਾਸੇ ਉਹ ਬੱਚੇ ਨੂੰ ਜਿਹੜਾ ਵਾ ਕੋਟ-ਕੋਟ ਕੇ ਜਿਹੜਾ ਵਾ ਕਾਫੀ ਜ਼ਿਆਦਾ ਨੇ ਬੁਰਾ ਹਾਲ ਕੀਤਾ ਗਿਆ ਵਾ ਉਹ ਦੇਖੋ ਜਿਹੜੀਆਂ ਲਾਉਣ ਆਰਡਰ ਦੀਆਂ ਜਿਹੜੀਆਂ ਝੱਜੀਆਂ ਨੇ ਪੁਲਿਸ ਖਾਖੀ ਵਰਦੀ ਦੇ ਵਿੱਚ ਰਲ ਕੇ ਜਿਹੜੀ ਆ ਇੱਕ ਭੇੜੀਆ ਦਾ ਰੂਪ ਨਿਭਾ ਰਹੀ ਆ ਉਹ ਬੱਚੇ ਨੂੰ ਇੰਨਾ ਬੁਰੀ ਤਰ੍ਹਾਂ ਕੁੱਟਿਆ ਵਾ ਕਿ ਦੇਰ ਨਾਲ ਲੋਕਾਂ ਦੇ ਦੱਸਣ ਅਨੁਸਾਰ ਕਿ ਉਹਨੀਆਂ ਅੱਖਾਂ ਦੇ ਉੱਤੇ ਜਿਹੜੇ ਕਾਫੀ ਜ਼ਿਆਦਾ ਨਿਸ਼ਾਨ ਪਏ ਆ ਅਸੀਂ ਪ੍ਰਸ਼ਾਸਨਦਾਰੀ ਇਹ ਉੱਚੀਆਂ ਧਾਰੀਆਂ ਦੇ ਮੰਗ ਕਰਦੇ ਆ ਕਿ ਉਹ ਬੱਚੇ ਦਾ ਜਿਹੜਾ ਮੈਡੀਕਲ ਕਰਵਾਇਆ ਜਾਵੇ ਉਹ ਬਾਲਕ ਜਿਹੜਾ ਸਾਟਾਂ ਦੇ ਨਾਲ ਜਿਹੜਾ ਬਾਲ ਦੋ ਆਪਣੀ ਦਰਦ ਨੂੰ ਮਹਿਸੂਸ ਕਰਦਾ ਹੋਇਆ ਉਸੇ ਤਰ੍ਹਾਂ ਜਿਹੜੀ ਇੱਕ ਬਿਸਤਾਰ ਦੀ ਬੇਇੱਜ਼ਤੀ ਕੀਤੀ ਗਈ ਆ ਉਹ ਬੇਇੱਜ਼ਤ ਦਾ ਜਿਹੜਾ ਵਾ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਜਿਹੜੇ ਪਰਿਵਾਰ ਆ ਉਹਨਾਂ ਨੂੰ ਇਨਸਾਫ ਦਵਾਇਆ ਜਾਵੇ ਜਿਹਨੇ ਇਹ ਝਗੜਾ ਵਾ ਉਹ ਝਗੜੇ ਵਾਲੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੋ ਬੋਲੇ ਚੌਂਦਰ ਪਾ ਭਗਵਾਨ ਵਾਲਮੀਕ ਮਹਾਰਾਜ ਕੀ ਜੀਆ ਮੁਰਦਾਬਾਹ ਸਾਰੇ ਗੁੰਡੇ ਮੁਰਦਾਬਾਹ ਸਾਰੇ ਮੁਰਦਾਬਾਹ ਸਾਰੇ ਗੁੰਡੇ ਮੁਰਦਾਬਾਹ ਮਰਦਾਬਾ ਸਾਰੇ ਗੁੰਡੇ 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 ਮਰਦਾਬਾ ਸਾਹਿਬ ਜੀ ਮੇਰਾ ਨਾਮ ਜੀ ਗਰਮੇ ਸਿੰਘ ਜੇ ਪਿੰਡ ਹੈ ਗੜ੍ਹਪੀਲਵਾਲ ਜੀ ਤੇ ਕੀ ਮਸਲਾ ਜਿਹੜਾ ਮਸਲਾ ਇਹ ਜੀ ਲੱਗਿਆ ਇੱਥੇ ਲੱਗਿਆ ਪਿੰਡ ਦੇ ਉੱਤੇ ਲੜਾਈ ਹੋਈ ਦੋਹਾਂ ਜਣਾ ਸੀ ਤੇ ਉੱਥੇ ਨਾਲਦਾ ਗਿਆ ਸੀ ਉਹ ਤੋਂ ਬੁਲਟ ਲੱਗਾ ਤੇ ਬੁਲਟੇ ਦਾ ਚੁੱਕਣ ਪਿਆ ਉਹਦਾ ਨਾਮ ਕੀ ਨਾ ਸੀ ਉਹਦਾ ਨਾਮ ਗਰਲਾਲ ਸਿੰਘ ਉਹ ਛਡਾਉਣ ਚ ਗਿਆ ਜੇ ਤੇ ਉੱਥੇ ਜਾ ਕੇ ਸਾਰੇ ਜਣੇ ਉੱਥੇ ਹੈ ਨਹੀਂ ਤੇ ਆ ਗਏ ਗੱਡੀ ਲੈ ਕੇ ਉਹਨੂੰ ਧੱਕੇ ਮੁੱਕੀਆਂ ਮਾਰੀਆਂ ਬੁਲਟ ਚੁੱਕਣੇ ਪਏ ਆ ਇਹ ਮਲਾਜਮ ਚਾਰ ਪੰਜ ਜਣੇ ਆਏ ਗੱਡੀ ਵਿੱਚ ਤੇ ਨਾਲ ਉਹਨੂੰ ਧੱਕੇ ਮੁੱਕੀਆਂ ਮਾਰੀਆਂ ਚਪੇੜਾ ਮਾਰੀਆਂ ਬੁਲਟ ਚੁੱਕਣੇ ਪਏਗਾ ਤੇ ਉਹਨੂੰ ਲਾ ਕੇ ਗੱਡੀ ਵਿੱਚ ਨਾਲ ਇੱਕ ਨਾਲ ਬੰਦਾ ਪ੍ਰਾਈਵੇਟ ਬੰਦਾ ਇਹਨਾਂ ਕੋਈ ਗੱਡੀ ਨਹੀਂ ਚਲਦੀ ਉਹਨੇ ਗੱਡੀ ਲਿਆਂਦੀ ਆ ਭਾਈ ਰੱਜੇ ਜਿਆਦੇ ਸੀ ਮੋਟਰਸਾਈਕਲ ਦੇ ਮਗਰ ਮਗਰੇ ਇਹਨੇ ਠਾਣੇ ਆਏ ਆ ਇਹਨਾਂ ਬੂਹਾ ਬੰਦ ਕਰਤਾ ਬਾਹਰ ਲਾ ਤੇ ਬੜੇ ਜ਼ੋਰ ਨਾਲ ਬੂਹਾ ਖਲਾਇਆ ਤੇ ਮੁੜ ਕੇ ਫੇਰ ਅੰਦਰ ਲੈ ਕੇ ਉਹਨੂੰ ਧੱਕੇ ਨਾਲ ਹੀ ਖਿੱਚ ਕੇ ਤੇ ਮੁੜ ਕੇ ਅੰਦਰਲੇ ਬੂਹਾ ਫੇਰ ਹੀ ਜ਼ੋਰ ਨਾਲ ਖਲਾਇਆ ਤੇ ਫੇਰ ਅੰਦਰ ਜਦੋਂ ਗਏ ਆ ਤੇ ਇੱਕ ਇੱਕ ਸਟਾਰ ਵਾਲਾ ਐਸਆਈ ਉਹਨੇ ਜਦੋਂ ਬਈ ਅੰਦਰ ਵੜੇ ਆ ਤਾਂ ਉਹਨੇ ਸਾਨੂੰ ਟੇੜ ਮਾਰੀ ਮੇਰੇ ਦੇ ਨਾਲ ਧੱਕਾ ਮਾਰ ਕੇ ਨਾਲੇ ਮਰੇ ਪਰਣਾ ਲਾਥ ਕੇ ਬਾਹਰ ਹੀ ਉਹਨੇ ਛੁੜਤਾ ਸਾਨੂੰ ਹਾਂਜੀ ਤੇ ਹੁਣ ਕੀ ਮੰਗ ਕਰ ਮੰਗ ਇਹ ਕਰਨਾ ਚਾਹੁੰਦੇ ਧੱਕਾ ਹੋੰਦਿਆ ਸਾਨੂੰ ਇਨਸਾਫ ਚਾਹੀਦਾ ਵਾ ਜਿਹੜੀ ਗੱਲਾਂ ਜੀ ਦੱਦ ਕੇ ਦੀ ਲੱਥੀ ਮੁਲਾਜ਼ਮ ਦੀ ਹੁੰਦੀ ਕੋ ਪੱਕ ਲੱਥੀ ਉਹ ਇਹਨਾਂ ਨੂੰ ਨਹੀਂ ਪਤਾ ਜੀ ਉਹਨਾਂ ਨੂੰ ਜੀ ਪਤਾ ਨਹੀਂ ਮੁਲਾਜ਼ਮ ਦੀ ਲੱਥੀ ਤੇ ਨਹੀਂ ਇੱਥੇ ਸਾਰਾ ਪਤਾ ਵੀਡੀਓ ਵੀ ਹੈਗੀ ਸਾਡੇ ਕੋਲ ਜਿਹੜੀ ਇਹਨਾਂ ਧੱਕਾ ਮਾਰ ਕੇ ਐਵੇਂ ਨਜਾਇਜ਼ ਲੈ ਆਏ ਜੀ ਉੱਥੇ ਬੈਠਾ ਖਲੋਤਾ ਸੀ ਤੇ ਜਾਣ ਕੇ ਇਹਨੂੰ ਕੋਈ ਗੱਲ ਵੀ ਨਹੀਂ ਹੈਗੀ ਇਹਦੀ ਅੱ체 ਦੀ ਕੋਈ ਪੁਲਿਸ ਕੀ ਕਾਰਵਾਈ ਕਰ ਰਹੀ ਮਸਲਾ ਪੁਲਸੇ ਹੋਈ ਗਈ ਜਾਨੇ ਇਨਸਾਫ ਚਾਹੀਦਾ ਸਾਨੂੰ ਧੱਕੇਸ਼ਾਹੀ ਕਰਨਦੀ ਆ ਰਾਤੀ ਇਹਨੇ ਸ਼ਰਾਬ ਪੀਤੀ ਸਾਰੇ ਜਣੇ ਰੱਜੇ ਜੰਦਰ ਉਹਨੂੰ ਧੱਕੇ ਮੁਕੀਆਂ ਨਾਲ ਕੁੱਟਿਆ ਉਹਨੂੰ ਸਾਰਿਆਂ ਨਾਲ ਅੱਖੋ-ਖੜੇ ਸਜਾਈਆਂ ਜੇ ਤੇ ਲਾਲ ਅੱਖਾਂ ਉਹਦੀਆਂ ਸਾਰੀਆਂ ਲਹੂ ਅੱਖਾਂ ਦੇ ਤੇ ਆਇਆ ਜੇ ਹਾਂਜੀ ਤੇਨੇ ਪ੍ਰਾਈਵੇਟ ਬੰਦਾ ਗੱਡੀ ਚਲਾ ਕੇ ਲਿਆ ਕੇ ਉਹ ਗੱਡੀ ਵੀ ਨਹੀਂ ਚੱਲਦੀ ਉਹ ਕਿਹੜੀ ਖੜੀ ਜੰਦਾ ਗੱਡੀ ਸਰਕਾਰੀ ਵੀ ਪੰਜ-ਛੇ ਜਾਣੀ ਇਹਦੇ ਤੇ ਇਕੱਲਾ ਜਣਾ ਹਾਂਜੀ ਹਾਂਜੀ ਸਰਕਾਰੀ ਗੱਡੀ ਖੜੀ ਜੰਨਾ ਹਾਂਜੀ ਕੀ ਮੰਗ ਕਰਦੇ ਮੰਗਿਆ ਸਾਨੂੰ ਇਨਸਾਫ ਚਾਹੀਦਾ ਸਾਡੇ ਨਾਲ ਧੱਕਾ ਹੋੰਦਿਆ ਜੋ ਵੀ ਆ ਇਨਸਾਫ ਮਿਲਿਆ ਹੋ ਹਿਸਾਬ ਤੇ ਤਾਂ ਫਿਰ ਧਰਨਾ ਲਾਇਆ ਜੀ ਤੁਹਾਨੂੰ ਪਤਾ ਜੀ ਇਨਸਾਫ ਤੇ ਜਿਹੜਾ ਸਾਨੂੰ ਮਿਲਣਾ ਚਾਹੀਦਾ ਜੇ ਹਿਸਾਬ ਨਾਲ ਮਿਲਿਆ ਲੱਗਾ ਰਹੂਗਾ ਕਿ ਕਿੰਨਾ ਚਿਰ ਨਾਲ ਇਨਸਾਫ ਨਾ ਮਿਲਿਆ ਜੀ ਨਜਾਇਜ਼ ਟੱਕਾ ਹੁੰਦੇ ਆ ਸਾਡਾ ਇਹ ਪਿਲਵਾ ਤੇ ਹੁਣ ਧਰਨਾ ਲਗਾ ਕੀ ਮਸਲਾ ਸਾਰਾ ਹੈ ਇਹ ਨਾ ਕਾਲਰ ਆ ਤੇ ਸਾਡੇ ਕੋਲ ਨੌਜ ਦੀ ਗੱਲ ਆ ਐਸਚੀਓ ਸਾਹਿਬ ਦਾ ਮੈਸੇਜ ਆਇਆ ਵੀ ਮੈਂ ਡਿਊਟੀ ਅਫਸਰ ਹੀ ਉੱਥੇ ਲੋਕੇ ਦੀ ਪਹੁੰਚੇ ਦੋ ਪਾਰਟੀਆਂ ਦਾ ਝਗੜਾ ਹੋਇਆ ਵਾ ਉੱਥੇ ਗਏ ਇੱਕ ਪਾਰਟੀ ਤਾਂ ਹਸਪਤਾਲ ਦਾਖਲ ਹੋ ਗਈ ਤੇ ਦੂਜੀ ਪਾਰਟੀ ਤਾਂ ਘਰ ਵਿੱਚ ਕੋਈ ਨਹੀਂ ਹੈਗਾ ਉੱਥੇ ਜਿੱਥੇ ਗਰਬਾਲ ਸਿੰਘ ਆ ਗਿਆ ਇਹਦਾ ਨਾਂ ਘਰ ਨਹੀਂ ਨਾਂ ਇਹਦਾ ਕੋਈ ਇਥੇ ਲੈਣਾ ਨਾ ਕੋਈ ਦੇਣਾ ਉਹ ਘਰਦੇ ਵੀ ਜਦੋਂ ਜਿੰਦ ਘਰ ਗਏ ਉਹ ਕਹਿੰਦੇ ਵੀ ਕਿੱਧਰ ਆ ਗਏ ਤੁਸੀਂ ਸਾਡੇ ਘਰ ਆ ਤੇ ਇਹ ਹੁੰਦੇ ਵੀ ਮੁਲਾਜ਼ਮਾਂ ਦਾ ਵੱਧ ਘਟ ਬੋਲਣ ਡੇ ਪਿਆ ਚਲੀ ਮਾ ਬੋਲਣ ਡੇ ਪਿਆ ਇਹਨੂੰ ਇਥੇ ਜਾਣਦੇ ਕਿਹਾ ਵੀ ਜਾ ਤੇਰੇ ਘਰ ਦੇ ਵੀ ਇਹ ਘਰ ਵਾਲੇ ਵੀ ਇਤਰਾਜ਼ ਕਰਦੇ ਕਿ ਤੂੰ ਜਾ ਇਥੋਂ ਤੇ ਇਹ ਫਿਰ ਗੁੱਥਨ-ਗੁੱਥਾ ਸਾਡੇ ਨਾਲ ਹੋ ਕੇ ਤੇ ਮੁਲਾਜ਼ਮਾਂ ਦੀ ਵਰਦੀ ਪਾੜੀ ਜਾਂ ਪੱਗ ਲਈ ਆ ਫਿਰ ਇਹਦੇ ਰਿਕਾਰਡਿੰਗ ਹੈ ਜਿਹੜਾ ਜੋ ਵੀ ਆ ਮਕਦਮਾ ਨੰਬਰ 241 ਦਰਜ ਕੀਤਾ ਗਿਆ ਹੈ ਸਾਡੀ ਵੀ ਪਦਲਤ ਜੀ ਤੇ ਅਣਖਾਂ ਦੇ ਮੁਲਾਜ਼ਮਾਂ ਦੇ ਲਈ ਜੀ ਉਹ ਕੀ ਮਤਲਬ ਹੈ ਨਹੀਂ ਇਹ ਦਾ ਐਲੀਗੇਸ਼ਨ ਫਿਰ ਲੰਦਾ ਜੇ ਹੁੰਦਾ ਪੁਲਿਸ ਤੇ ਵੀ ਮਤਲਬ ਸਾਡੀ ਵੀ ਲਾਈ ਆ ਪੁਲਿਸ ਮੁਲਾਜ਼ਮ ਵੀ ਰਜੇ ਸੀ ਤਾਂ ਕਿ ਫਾਇਡ ਲੱਗਿਆ ਸੀ ਜਾ ਕੇ ਆ ਇਹ ਦਾਾਮ ਹੁੰਦਾ ਜੀ ਪਬਲਿਕ ਦੇ ਇਹ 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 ਤੇ ਪਬਲਿਕ ਦੇ ਨਹੀਂ ਮੁਲਾਜ਼ਮ ਸਾਡਾ ਮੁੰਡਾ ਚਲਾ ਕੇ ਗਿਆ ਆ ਹੁੰਦਾ ਮੁਲਾਜ਼ਮਾਂ ਦਾ ਕੰਮ ਕੀਤੇ ਪੱਗ ਲੱਤੀ ਹਾਂਜੀ ਹਾਂਜੀ ਉਹਦੇ ਬਾਬ ਤੇ ਕਾਰਵਾਈ ਕੀਤੀ ਗਈ ਹਾਂਜੀ ਹਾਂਜੀ ਮਕਦਮਾ ਸਟੱਟ ਕਰ ਰਿਹਾ ਗਿਆ ਘਾਟਾ ਜੀ ਰਾਤ ਦਾ 241 ਨੰਬਰ ਮਕਦਮਾ ਜੀ